ਉਹ ਨਹੀਂ ਹੈ ਵੀ ਆਪਾਂ ਕਹ ਦੇ ਦਿੰਦੇ ਕਾਰ ਬਜਾਰ ਵਾਲੇ ਝੂਠਾ ਆਪ ਚੁਰਿਆ ਆਪਾਂ ਲੇਕੇ ਵੀ ਚੀਜ਼ ਵਧੀਆ ਖੜਾਣੀ ਹੈ ਜੀ ਕਸਟਮਰ ਦੀ ਵੀ ਕਾਰ ਹੈ ਜੀ ਵਧੀਆ ਚੀਜ਼ ਵੇਚਣੀ ਹੈ ਜੀ 14 ਮਾਡਲ ਸੁਵਿਫਟ ਓਨਰ ਪਹਿਲੇ ਦੂਜੇ ਪਹਿਲੀ ਪਹਿਲੀ ਡੀਜ਼ਲ ਹੈ ਡੀਜ਼ਲ ਜੀ ਕੰਡੀਸ਼ਨ ਦੀ ਚੰਗੀ ਹੈ ਕੰਡੀਸ਼ਨ ਦੀ ਚੰਗੀ ਕਾਰ ਹੈ ਇੰਜਨ ਟਣਾ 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 ਟਣ ਜੀ 5 ਲੱਖ ਤੇ 70000 ਰੁਪਈਆ ਦੇ ਵਿੱਚ ਬਈ 16 ਮਾਡਲ ਸੁਵਿਫਟ ਦੇ ਰੇਟ ਦੇ ਵਿੱਚ ਬਰੇਜ਼ਾ ਕਾਰ ਆਪਣੀ ਇਹ ਟਾਇਰ ਵੀ ਨਾਲ ਦੇ ਆ ਕੰਪਨੀ ਦੇ ਗੱਡੀ ਦੇ ਓਕੇ ਕੰਪਨੀ ਤੋਂ ਆਏ ਉਹੀ ਟਾਇਰ ਨਾਲ ਦੇ ਆ ਜੀ ਓਹੀ ਦੇਖ ਲਓ ਕਿੰਨਾ ਨਵਾਂ ਪਿਆ ਗੱਡੀ ਦਾ ਜੀ ਡਬਲ 에ਅਰ ਬੈਗ ਦੇ ਵਿੱਚ ਕਾਰ ਆ ਬਾਈ ਲਾਈਟਾਂ ਵਗੈਰਾ ਨਵੀਆਂ 3 ਲੱਖ ਤੇ 10000 ਰੁਪਏ ਦੀ ਬਈ ਵਰਨਾ ਕਾਰ ਨੰਬਰ ਤੁਹਾਡਾ ਲੋਕਲ ਹੈ ਰੇ ਇਹਦਾ ਰੇਟ ਇਹੋ ਜਿਹਾ ਦੇ ਦਿਓ ਬਈਆਂ ਨਾ ਵੀ ਫੋਨ ਤੇ ਟੋਕਨ ਆਉਣਾ ਚਾਹੀਦਾ ਇਹੋ ਜਿਹਾ ਰੇਟ ਦਿਓ ਹਾਂਜੀ ਮੇਤਰੋ ਬਈ ਸੱਸੀ ਕਾਲ ਤੇ ਸਵਾਗਤ ਆ ਤੁਹਾਡਾ ਮਾਈ ਰੈਡ ਟੂਰੀ ਪੇਜ ਦੇ ਉੱਤੇ ਬਈ ਅੱਜ ਜਿਹੜੇ ਕਾਰਾਂ ਦੇਣ ਜਾ ਰਹੇ ਆ ਬਈ ਤੁਹਾਨੂੰ ਮੈਂ ਗੱਲ ਕਰਾਂ ਵੀ ਲੋਕਲ ਨੰਬਰ ਦੇ ਕਾਰਾਂ ਪੰਜਾਬ ਨੰਬਰ ਚੰਡੀਗੜ੍ਹ ਨੰਬਰ ਐਂਡ ਸਾਰੇ ਪੇਪਰਾਂ ਦੇ ਪੂਰੀਆਂ ਅਗਰ ਲੋਨ ਵਗੈਰਾ ਕਰਾਉਣਾ ਤਾਂ ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ ਬਈ ਉਹ ਬਾਈ ਨਾਲ ਗੱਲ ਕਰ ਲੇ ਤੁਸੀਂ ਕਿੱਦਾਂ ਹੋ ਗਈ ਅੱਜ ਆਪ 77 ਸੈਕਟਰ ਦੇ ਵਿੱਚ ਖੜਿਆ ਮੈਂਬਰ ਥਾਵਲੇ ਵਾਰ ਕਾਈ ਤੁਹਾਨੂੰ ਬਹੁਤ ਬਹੁਤ ਹੈਨਾ ਉਸ ਤੋਂ ਬਾਅਦ ਅੱਜ ਆਪਾਂ ਮਿਲਿਆ ਪਹਿਲੀ ਵਾਰੀ ਹੈਨਾ ਬਿਲਕੁਲ ਜੀ ਬਿਲਕੁਲ ਹਾਂ ਜੀ ਇਲੈਕਸ਼ਨ ਆ ਵੀ ਜੀ ਹੁਣੇ ਕਰਕੇ ਅੱਜ ਮਿਲੇ ਪਹਿਲੀ ਤੇ ਬਾਈ ਜੀ ਹੈਨਾ ਹੁਣ ਪੋਲੀਟਿਸ਼ੀਅਨ ਵੀ ਹੋ ਗਏ ਹੁਣ ਤੇ ਸਿਰ ਤੇ ਆਪਾਂ ਕਹਿੰਦੇ ਕਬੀਲਦਾਰੀ ਹੋ ਗਈ ਹੁਣ ਪਿੰਡ ਦੀ ਵੀ ਪੋਲੀਟਿਸ਼ੀਅਨ ਕਹਾਨੂੰ ਪਿੰਡ ਦੀ ਸੇਵਾ ਕਰਨੀ ਹੈ ਪੈਰ ਦਾ ਪਾ ਲਿਆ ਹਾਂ ਅੱਛਾ ਵੀਰੇ ਆ ਜਿਹੜੀਆਂ ਕਾਰਾਂ ਨੇ ਬਈ ਆਪਣੇ ਲਈ ਹੈਣਾ ਕਿਹੜੀਆਂ ਕਿੱਦਾਂ ਦੀ ਕਾਰਾਂ ਹੋਣਗੀਆਂ ਤੇ ਕਿਹਜੇ ਰੇਟ ਹੋਣਗੇ ਮਰੂਤੀ ਦੀਆਂ ਵਰਨਾ ਹੋ ਗਈ ਵੀਰੇ ਬਰੀਜਾ ਹੋ ਗਈ ਸਾਰੇ ਜਿਹੜੇ ਜਿਹੜੀ ਲੋਡ ਬੰਦ ਕਾਰਾਂ ਇਹ ਸਾਰੀਆਂ ਅੱਜ ਆਪਾਂ ਵਾਜੀ ਠੀਕ ਹੈ ਵੀਰੇ ਹਾਂਜੀ ਤੇ ਬਾਕੀ ਇੰਜਨ ਗੇਅਰ ਤਾਂ ਕਹਿਣ ਦੀ ਲੋੜ ਹੀ ਨਹੀਂ ਓਕੇ ਉਹਦੇ ਕਹਿਣ ਦੀ ਲੋੜ ਹੀ ਨਹੀਂ ਤੇ ਪਹਿਲੀ ਕਾਰ ਆਪਾਂ ਉਦਰੀ ਕਰ ਲਈ ਕਰੋਲਾ ਸ਼ਾਹੂ ਕਾਰ ਵਾਲੀ ਕਾਰ ਕਹਦੀ ਆਪਾਂ ਬਈ ਹੈਨਾ ਟੋਇਟਾ ਦੀ ਕਰੋਲਾ ਆ ਗਈ ਆਪਣੇ ਲਈ ਬਈ ਐਲਟਿਸ ਹੈਨਾ ਇਹ ਮਾਡਲ ਕਿੰਨਾ ਵੀਰੇ ਇਹ ਵੀ 10 ਮਾਡਲ ਹੈ ਜੀ ਹਾਂ ਹਾਂ ਜੀ 10 ਦਸੰਬਰ ਮਹੀਨੇ ਦੀ ਹੈ 10 ਕੀ ਐਕਸਟ੍ਰੇਸ਼ਨ 11 ਦੀ ਹੈ ਜੀ ਠੀਕ ਹੈ ਹਾਂ ਜੀ ਇਹੋ ਕਾਰ ਆ ਵੀ ਜਿਹੜੀ ਅਗਰ ਆਪਾਂ ਕਿਸੇ ਕਾਰ ਬਾਜ਼ਾਰ ਤੇ ਜਾਈਏ ਨਾ ਜ਼ਿਆਦਾਤਰ ਤਾਂ ਆਸ਼ੇਬ ਮਿਲੂ ਜੇ ਮਿਲੂਗੀ ਉਹ ਵੀ ਕੱਦੀ ਮਿਲਦੀ ਨਹੀਂ ਵੀਰੇ ਇਹ ਤਾਂ ਲੱਭਦੀ ਨਹੀਂ ਨਾ ਨਹੀਂ ਫਿਰ ਮਿਲਦੀ ਨਹੀਂ ਬਈ ਹੈਨਾ ਤੇ ਅੰਦਰੋਂ ਵੇਚਦਾ ਅਗਲਾ ਨਾ ਸੌਖਾ ਜਾ ਇਹਨਾਂ ਨੂੰ ਜੀ ਹਾਂ ਦੇਖੋ ਬਈ ਅੰਦਰੋਂ ਚੈੱਕ ਕਰੋ ਬਈ ਹੈਨਾ ਬਹੁਤ ਸਾਫ਼ ਸੁਥਰੀ ਕਾਰ ਹੈ ਡੀਜ਼ਲ ਦੀ ਨਾ ਡੀਜ਼ਲ ਦੀ 에ਅਰ ਬੈਗਾਂ ਵਾਲੀ ਕਾਰ ਹੈ ਟੌਪ ਮਾਡਲ ਹੈ ਜੀ ਟੱਚ ਪਲੇਅਰ ਲੱਗਿਆ ਬੈਕ ਕੈਮਰਾ ਸਭ ਕੁਝ ਅਜਾ ਕਿੰਨੇ ਰੁਪਈਆ ਦੀ ਕਾਰ ਹੈ ਇਹ ਵੀਰੇ ਦੇ ਦੇ ਦਾਂਗੇ ਆਪਾਂ ਗੱਡੀ ਲਾਸਟ ਜੀ 2,60,000 ਦੀ ਜੀ 2,60,000 ਦੀ ਡੀਜ਼ਲ ਦੀ ਕਾਰ ਹੈ ਜੀ ਮਾਡਲ 2010 ਜੀ 10 11 ਜੀ ਪੇਪਰ ਐ ਸੋਰਸ ਫੁੱਲ ਹੈ ਜੀ ਠੀਕ ਹੈ ਵੀਰੇ ਤੇ ਅਗਲੀ ਕਾਰ ਆ ਗਈ ਆਪਣੀ ਜੀ ਅਗਲੀ ਵੀਰੇ ਬਰੀਜ ਆ ਗਈ ਜੀ ਹਾਂਜੀ ਹਾਂਜੀ ਮਾਡਲ 2016 ਜੀ ਓਕੇ ਹਾਂਜੀ 2016 ਜੀ ਨੰਬਰ ਕਿੱਥੇ ਦਾ ਚੰਡੀਗੜ੍ਹ ਜੀ ਵਧੀਆ ਕਾਰ ਹੈ ਇਹ ਫੁੱਲ ਬੰਪਰ ਟੂ ਬੰਪਰ ਓਕੇ ਓਨਰ ਕਿੰਨੇ ਵਿੱਚ ਹੈ ਫਾਸਟ ਜੀ ਠੀਕ ਹੈ ਬਈ ਹਾਂਜੀ ਸਾਰੀ ਗੱਡੀ ਜਿੰਨਾਂ ਲਈ ਬਫਰ ਵਗੈਰਾ ਟੱਚਿੰਗ ਹੈ ਜੀ ਸਾਰੀ ਗੱਡੀ ਵਧੀਆ ਅਸਾ ਕੋਈ ਘਾਟਵਾਦ ਘਰ ਚ ਚੱਲੀ ਵੀ ਗੱਡੀ ਹੈ 68000 ਹੈ ਜੀ ਕੰਪਨੀ ਕੋਡ ਦੇ ਹਾਂਜੀ ਅੰਦਰ ਦੇ ਦੇਖੋ ਸਟੀering ਵੀ ਘਸਾਵੇਂ ਨਹੀਂ ਪਿਆ ਜੀ ਕਿਤੀ ਗੱਡੀ ਲਈ ਨਾਲ ਦਾ ਜੋ ਕੰਪਨੀ ਦੇ ਟਾਇਰ ਵੀ ਨਾਲ ਦੇ ਹੈ ਕੰਪਨੀ ਦੇ ਗੱਡੀ ਦੇ ਓਕੇ ਜੋ ਕੰਪਨੀ ਤੋਂ ਆਏ ਉਹੀ ਟਾਇਰ ਨਾਲ ਦੇ ਹੈ ਜੀ ਡੀਰਨ ਦੇਖ ਲਓ ਕਿੰਨਾ ਨਵਾਂ ਪਿਆ ਗੱਡੀ ਦਾ ਇਹ ਕਿਹੜੇ ਹਿਸਾਬ ਨਾਲ ਨਾਲ ਦੇ ਟਾਇਰ ਹੋ ਸਕਦੇ ਨੇ ਇਹ ਨਾਲ ਤੇ ਸੁੱਕੇਗੇ ਟਾਇਰ 68000 ਚੱਲੀ ਵੀ ਹੈ ਗੱਡੀ ਜੀ ਠੀਕ ਹੈ ਅੱਧੂ ਐਮਆਰਪ ਦੇ ਹੁੰਦੇ ਆ ਜੀ ਲੈ ਵੀ ਨਾਲ ਦੇ ਟਾਇਰ ਨੇ ਬਾਈ ਬਰੇਜ਼ਾ ਕਾਰ ਮ 16 ਰੇਡ ਨਾਲ ਦੀ ਟੇਰਸ 80000 ਚੱਲ ਜਾਂਦੇ ਬ੍ਰੇਜ਼ਾ ਦੇ ਬੀਨਾ ਦੇ ਕੰਪਨੀ ਵਾਲੇ ਜੀ ਜੇ ਆਪਾਂ ਲੌਏ ਟਾਇਰ ਪਾ ਦੇ ਤਾਂ 50000 ਚੱਲਦੇ ਆ ਜੀ ਕਿੰਨੇ ਪੈਸੇ ਇਹ ਪੈਸੇ ਵੀਰੇ ਦੇ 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 5 ਲੱਖ 70000 ਕੀ 16 ਮਾਡਲ 16 ਮਾਡਲ 68000 ਗੱਡੀ ਚੱਲੀ ਵੀ ਸਾਰੀ 5 ਲੱਖ ਤੇ 70000 ਰੁਪਈਆ ਦੇ ਵਿੱਚ ਬਈ 16 ਮਾਡਲ ਸਵਿਫਟ ਦੇ ਰੇਡ ਦੇ ਵਿੱਚ ਬ੍ਰੇਜ਼ਾ ਕਾਰ ਬਈ ਹੈ ਤੇ ਲੈ ਜਾ ਫਿਰ ਜੇ ਕਿਸੇ ਨੇ ਸਾਬ ਦੇਖੋ ਕਾਰ ਕਿੰਨੀ ਆ ਬਈ ਨਵੀਂ ਬੰਪਰ ਤੋਂ ਬੰਪਰ ਗੱਡੀ ਆ ਸਾਫ ਹੈ ਪੂਰੀ ओरिजिनल ਨਹੀਂ ਕਹਿ ਸਕਦੇ ਸਾਫ ਹੈ ਟੱਚਿੰਗ ਆ ਬੰਪਰ ਨੂੰ ਕੱਲੀ ਹੈ ਬਾਕੀ ਸਾਰੀ ਸਾਫ ਹੈ ਗੱਡੀ ਅੱਛਾ ਹੁਣ ਆਜ ਦੀ ਗੱਲ ਕਰੀ ਆ ਵੀਰੇ 2013 ਆ ਗੀ ਹਾਂਜੀ ਹਾਂਜੀ ਇਹ ਵੀ ਗੱਡੀ ਵਧੀਆ ਜੀ ਐਸਐਕਸ 4 ਇਹਦੀ ਬਿਲਡ ਕੁਆਲਿਟੀ ਕਿਹੰਡ ਹੁੰਦੀ ਹੈ ਬਿਲਕੁਲ ਠੀਕ ਹੰਟਿਆ ਭਾਰੀ ਹੈਵੀ ਗੱਡੀ ਹੈ ਜੀ ਆ ਕਿੰਨਾ ਮਾਡਲ ਹੈ ਇਹ ਵੀਰੇ 13 ਮਾਡਲ ਹੈ ਜੀ 13 ਮਾਡਲ 2013 ਜੀ ਰੇਟ ਇਹਦਾ ਰੇਟੇ ਵੀਰੇ ਮਿਲ ਜੂਗੀ ਲਾਸਟ ਗੱਡੀ 2 ਲੱਖ 55000 ਦੀ ਗੱਡੀ ਮਿਲ ਜੂਗੀ 2 ਲੱਖ 55000 ਚ 13 ਮਾਡਲ ਨੰਬਰ ਕਿਥੇ ਦਾ ਨੰਬਰ ਸੀਐਚਜੀ ਢਿੱਡ ਗੱਡਦਾ ਬਈ ਠੀਕ ਆ ਆਹ ਆਹ ਵੀਰੇ ਆ ਗਈ ਐ 14 ਮਾਡਲ ਜੀ 14 ਮਾਡਲ ਹਾਂਜੀ ਠੀਕ ਐ 14 ਮਾਡਲ ਐ ਜੀ ਬੀਡੀਆਈ ਮਾਡਲ ਐ ਜੀ ਵਧੀਆ ਗੱਡੀ ਟੀਚਰ ਹਾਂਜੀ ਠੀਕ ਐ ਤੇ ਟਾਇਰ ਵਗੈਰਾ ਠੀਕ ਪਏ ਨੇ ਹਾਂਜੀ ਵਧੀਆ ਕੋਈ 1 ਰੁਪਈਆ ਲਾਣਾ ਨਵੇਂ ਟਾਇਰ ਐ ਜੀ ਐਮ ਆਰ ਐਫ ਦੇ ਜੀ ਕਿੰਨਾ ਰੇਟ ਆ ਦਾ ਏ ਵੀਰੇ ਮਿਲ ਜੇ 370000 ਦੀ ਜੀ 370000 ਦੀ 14 ਮਾਡਲ 14 ਮਾਡਲ ਇਹਦੇ ਤੇ ਲੋਨ ਕਿੰਨਾ ਹੋ ਜੂਗਾ ਇਹ ਲੋਨ ਹੋ ਜੂਗਾ 3 ਲੱਖ ਰੁਪਏ ਦਾ ਲੋਨ ਵਾਸਤੇ ਸਿਬਲ ਵਧੀਆ ਹੋਣਾ ਚਾਹੀਦਾ ਕਿਈ ਭਾਈ ਇਦਾਂ ਹੀ ਪੈਣੀ ਹੈ ਵੀ ਲੋਨ ਕਰਾ ਦੋ ਤੁਸੀਂ ਵੀਰੇ ਸਿਬਲ ਵਧੀਆ ਹੁੰਦਾ ਤਾਂ ਲੋਨ ਹੁੰਦਾ ਜੀ ਲੈ ਵੀ ਮਿੱਤਰੋ ਇੱਕ ਕਾਰ ਚੈੱਕ ਕਰ ਲਓ ਕਾਰ ਤੁਹਾਡੇ ਸਾਹਮਣੇ ਕਾਰ ਵਧੀਆ ਹਾਂਜੀ ਤੇ ਅਗਲੀ ਆ ਗਈ ਆਪਣੇ ਲਈ ਵਰਨਾ ਕਿੰਨੀਆਂ ਵਰਨਾ ਨੇ ਅੱਜ ਆਪਣੇ ਕੋਲ ਵਰਨਾ ਅੱਜ ਦੋ ਹੈ ਜੀ ਬਸ ਉਧਰ ਲੈਕਸ਼ਣਾ ਕਰਕੇ ਥੋੜਾ ਬੀਜੀ ਦਾ ਕੰਮ ਥੋੜਾ ਧਿਆਨ ਉਧਰ ਪਿੰਡ ਗਣੀ ਦਾ ਹਾਂਜੀ ਤਾਂ ਕਰੀਏ ਪੇ ਚੁੰਮੀ ਮੋਣੀ ਹੈ ਗੱਡੀਆਂ ਲੈ ਕੇ ਆਏ ਆਪਾਂ ਵਰਨਾ ਉਹ ਮਰਤੀਦਾਰ ਟਵੈਟਾ ਵਧੀਆ ਇਹ ਮਾਡਲ ਇਹ ਵੀਰੇ ਮਾਡਲ 11 ਜੀ 11 ਮਾਡਲ ਹਾਂਜੀ ਪੁਸ਼ ਬਟਨ ਆਲੀ ਆ ਗਾਣਾ ਚੱਲ ਨਹੀਂ ਰਿਹਾ ਅੱਜਕੱਲ ਬਿਨ ਕੀ ਦੂੰ ਪੂਰੀ ਸਾਰੀ ਆ ਗਈ ਜੀ ਠੀਕ ਹੈ ਉਹ ਗਾਣੇ ਪਾਰਕ ਪੈਂਦਾ ਨਾ ਆਪਣੇ ਪੁਜਾ ਜੱਬਿਆ ਚਾਰ ਵਾਰ ਫਿਰ ਉਹੀ ਫਿਰ ਜਿਆਦਾ ਉਹ ਰੱਖ ਦਈਏ ਮੈਂ ਨਾ ਜੀ ਰਾਈਟ ਬਟਨ ਦੱਬੇ ਛਾਲ ਮਾਰਦੀ ਆ ਜੀ ਤੇ ਇਹਦਾ ਕਿੰਨੇ ਰਿਗਾਰਾ ਮਾਡਲ 11 ਦੇ 11 ਜੀ 310000 ਕੀ ਜੀ ਛੋਟਾ ਨੰਬਰ ਹੈ ਜੀ ਵੀਆਪੀ ਤੇ 11 ਮਾਡਲ ਹੈ 1500 ਰੁਪਇਆ ਠੀਕ ਹੈ ਬਿਨ ਚਾਬੀ ਤੋਂ ਡਬਲ 에어 ਬੈਗ ਦੇ ਵਿੱਚ ਕਾਰ ਆ ਬਾਈ ਲਾਈਟਾਂ ਵਗੈਰਾ ਨਵੀਆਂ 310000 ਰੁਪਏ ਦੀ ਬਈ ਵਰਨਾ ਕਾਰ ਨੰਬਰ ਤੁਹਾਡਾ ਲੋਕਲ ਹੈ ਹਾਂ ਲੋਕਲ ਹੈ ਆਹ ਵੀਰੇ ਆ ਵੀ 13 ਮਾਡਲ ਹੈ ਵੀਰੇ ਜੰembre ਮਹੀਨੇ ਦੀ ਹੈ ਜੀ ਰਿਸਟਰ 14 ਜੀ ਗੱਡੀ ਜਿਹੜੇ ਕੰਪਨੀ ਦੇ ਨਾਲ ਤੋਂ ਸਪੀਕਰ ਆਏ ਉਹ ਵੀ ਨਹੀਂ ਉਤਰੇ ਜੀ ਠੀਕ ਹੈ ਚੱਲੀ ਕਿ ਨਹੀਂ ਗਏ ਚੱਲੀ ਵੀਰੇ ਹੈਗੀ ਆ 92000 ਦੀ 92000 ਕਿੰਨਾ ਰੇਟ ਰੱਖਿਆ ਇਹ ਰੇਟ ਵੀਰੇ ਮਿਲ ਜਾਈ ਲਾਸਟ ਗੱਡੀ 4 ਲੱਖ 45000 ਦੀ 445 ਦੇ ਵਿੱਚ ਮਿਲਨੀ ਆ ਵਰਨਾ ਨਾਲ ਦੇ ਲਾਈ ਨੇ ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਵਧੀਆ ਕਾਰ ਆ ਜੀ ਫਸਟ ਓਨਰ ਹੈ ਗੱਡੀ ਵੀ ਤੇ ਵੀ ਆਈ ਪੀ ਨੰਬਰ ਹੈ ਜੀ 0 ਹੀ 0 ਆ ਅੱਛਾ ਹਾਂਜੀ 4 0 ਬਰਨਾ ਦੋਨੇ ਉਲਕੇ ਵੀ ਆਈ ਪੀ ਨੰਬਰ 4 0 ਨੇ ਦੀ ਇਹ ਮੈਂ 3 0 ਆ ਜੀ ਠੀਕ ਹੈ अच्छा इदे, इदे दे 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 हाँ। हाँ। हाँ हाँ। हाँ ते लोन ਕਿੰਨਾ ਹੋ ਜੂ ਬਈ ਇਦੇ ਦੇ ਵਰਨਾ 3.5 ਲੱਖ ਰੁਪਏ ਦਾ ਜੀ 3 ਲੱਖ ਤੇ 50000 ਰੁਪਿਆ ਦਾ ਲੋਨ ਹੋ ਜੂ ਬਾਕੀ ਆਪਾਂ ਕਹਦੇ ਵੀ ਅਰਾਊਂਡ ਲੱਖ ਰੁਪਏ ਦੇ ਨੇੜੇ ਤੇ ਅੜੇ ਤੇ ਦੇਖੀ ਲੋਨ ਹਾਂਜੀ ਹਾਂ ਵਧੀਆ ਪ੍ਰੋਫਾਈਲ ਹੋਣੀ ਚਾਹੀਦੀ ਬੈਂਕਾਂ ਦੀ ਹਾਂਜੀ ਤੇ ਆ ਗਈ ਬਈ ਮਰਸੜੀ ਹਾਂਜੀ 13 ਮਾਡਲ ਜੀ ਹਾਂਜੀ ਰੇ ਇਹਦਾ ਰੇਟ ਇਹੋ ਜਿਹਾ ਦੇ ਦੇ ਬੰਦਾ ਬਸ ਭਈਆਂ ਨਾ ਵੀ ਵੀ ਫੋਨ ਤੇ ਟੋਕਨ ਆਉਣਾ ਚਾਹੀਦਾ ਇਹ ਜਿਆ ਰੇਟ ਦੇਓ ਇਹ ਵੀਰੇ ਗੱਡੀ ਵੀ ਵਧੀਆ ਅੰਜਨ ਗੇੜੀ ਵੀ ਵਧੀਆ ਜੀ ਇਹ ਵੀਰੇ 7 ਲੱਖ 40 ਹਜ਼ਾਰ ਕੀ ਲਾਸਟ ਮਿਲ ਜੂਗੀ 13 ਮਾਡਲ 7 ਲੱਖ 40 ਦੀ ਲੈ ਵੀ 13 ਮਾਡਲ 7 ਲੱਖ 40 ਦੀ ਚੰਡੀਗੜ੍ਹ ਦਾ ਨੰਬਰ ਕਾਰ ਦਾ ਬਾਈ ਹੈ ਲੋਕਲ ਨੰਬਰ ਦੀ ਕਾਰ ਹੈ ਕਾਰ ਦੀ ਅਕਬਰ ਬਾਈ ਆਲੇ-ਦਾਲੇ ਢੇੜਾ ਦੇ ਦੇ ਕਾਰ ਦੇ ਡਬਲ ਸਾਨੂੰਫਾ ਵੱਡਾ ਬਾਈ ਹਾਂਜੀ ਇੱਕ ਵਾਰ ਢੇੜਾ ਦੇ ਕੇ ਦਿਖਾਣਾ ਤੁਹਾਨੂੰ ਕਾਰ ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲੋ ਕਾਰ ਬਹੁਤ ਵਧੀਆ ਤੇ ਤੁਹਾਨੂੰ ਅੰਦਰੋਂ ਵੀ ਕਾਰ ਦਿਖਾਉਣਾ ਹੁਣ ਬਈ ਹਣਾ ਇਸ ਰੇਟ ਦੇ ਵਿੱਚ ਕਾਰ ਨਹੀਂ ਮਿਲਣੀ 740000 ਬਹੁਤ ਜਾਇਜ਼ ਰੇਟ ਆ ਬਿਲਡ ਕੁਆਲਟੀ ਪੂਰੀ ਤਗੜੀ ਹੁੰਦੀ ਹੈ ਬਾਈ ਬੈਜੀ ਦੀ ਕਾਰ ਹੈ ਬਾਈ ਲੋਡ ਬੰਦ ਹੈ ਜੀ ਤਾਂ ਇਸ ਰੇਟ ਗੱਡੀ ਮਿਲ ਰਹੀ ਹੈ ਠੀਕ ਹੈ ਨਹੀਂ ਇਹ 840 ਦੀ ਮਿਲਦੀ ਹੈ ਬਾਅਦ ਚ ਗੱਡੀ ਬੀਕ ਜਾਂਦੀ ਹੈ ਫਿਰ ਫੋਨ ਕਰੀਏ ਕਿ ਉਹ ਬੰਦਾ ਹੈਗਾ ਲੋਡ ਬੰਦ ਜੀ ਬਾਈ ਵੀ ਦੇਖ ਰਿਹਾ ਹੁਣ ਆ ਪੀੜੀ ਜੀ ਦੀ ਕਾਰ ਹੈ ਜੀ ਲੋਡ ਬੰਦ ਹੈ ਤਾਂ ਇਸ ਰੇਟ ਗੱਡੀ ਮਿਲ ਰਹੀ ਹੈ ਠੀਕ ਹੈ ਵੀਰੇ ਲੈ ਵੀ ਅਗਲੀ ਆ ਗਈ ਆਪਣੇ ਲਵੇ ਝੋਟਾ ਡਰਵਰ ਇਹ ਮਾਡਲ ਵੀਰੇ ਇਹ ਵੀਰੇ 11 ਦਸੰਬਰ ਦੀ ਹਾਂ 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 11 22 ਦੇ 22 ਤਰੀਕ ਦੀ ਹੈ ਠੀਕ ਹੈ ਵੀਰ ਇਹਦਾ ਕਿੰਨਾ ਰੇਟ ਰੱਖਿਆ ਇਹ ਵੀਰੇ ਗੱਡੀ ਮਿਲ ਜੂਗੀ ਲਾਸਟ ਜੀ 275000 ਦੀ ਪੌਣੇ 3 ਲੱਖ ਰੁਪਈਆ ਦੀ ਹਾਂਜੀ ਲੈ ਵੀ 11 ਬਾਡ ਲੋ ਫਸਟ ਆਨਰ ਜੀ ਪੌਣੇ 3 ਲੱਖ ਰੁਪਈਆ ਦੀ ਗੱਡੀ ਮੈਂ ਜੀ ਲੱਟਾਂ ਲੱਟਾਂ ਦੁਈਆਂ ਐਚਡੀ ਜਿਹੜੀ ਦਾ ਤਿੰਨ ਚੜਾਵਾਂ ਜੀ ਪੌਣੇ 3 ਲੱਖ ਰੁਪਈਆ ਦੇ ਵਿੱਚ ਬਈ ਤੁਹਾਨੂੰ ਇੰਡੈਵਰ ਮਿਲ ਰਹੀ ਹੈ 7 ਸੀਟਰ ਕਾਰ ਆ ਪ੍ਰੋਪਰ ਜੇ ਕਿਸੇ ਨੇ ਇਹ ਕਾਰ ਲੈਣੀ ਹੈ ਕੋਈ ਪੁਰਾਣੀ ਸ਼ੇਪ ਦਾ ਚਾਹਵਾਨ ਹੈਗਾ ਤਾਂ ਲੈ ਜਾ ਬਈ ਹਾਂ ਹਾਂ ਜੀ ਹਰਗੀਆਂ ਵੀ ਸੋਹਣੀਆਂ ਆ ਜੀ ਫਿਰ ਕਈ ਕਹਿਣਗੇ ਦੰਦਾ ਵੀ ਕਹਾਂ ਜੀ ਅੱਜ ਕਿ ਕਈ ਕਮੈਂਟ ਕਰਨਗੇ ਵੀ ਹਣਾ ਵੀ ਹੁਣ ਇਹਨਾਂ ਨੂੰ ਕੌਣ ਲੈਂਦਾ ਤੇ ਕੌਣ ਪੂਰਾ ਕਰੂ ਜਿਹਨੇ ਲੈਣੀ ਆ ਉਹੀ ਤੇਲ ਪਾਊਗਾ ਵੀ ਦੇ ਚੌਥੀ ਪੰਜਵੀਂ ਆ ਜੀ ਖੜਦੀਆਂ ਨਹੀਂ ਬਾਈ ਕੋਈ ਕਰਦਾ ਕਮੈਂਟ ਟਰੈਕਟਰ ਲਿਆਉਣਾ ਪੈਣਾ ਤੇਲ ਕੋ ਜਿਹੜਾ ਲੈ ਰਿਹਾ ਬਾਈ ਤੇਲ ਵੀ ਪਾਊਗਾ ਉਹ ਹਾਂ ਉਹ ਵੀ ਸਰਮਾਇਦਾਰੀ ਹੋ ਗਈ ਲੈ ਕੇ ਜਾਓ ਹਾਂ ਬਿਲਕੁਲ ਬਿਲਕੁਲ ਲੈ ਵੀ ਅਗਲੀ ਸਵਿਫਟ ਆ ਗਈ ਆਪਣੇ ਲਵੇ ਹਾਂਜੀ 14 ਮਾਡਲ ਆ ਚੈੱਕ ਕਰੋ ਬਈ 14 ਮਾਡਲ ਸਵਿਫਟ ਓਨਰ ਪਹਿਲੇ ਦੂਜੇ ਪਹਿਲੀ ਪਹਿਲੀ ਡੀਜ਼ਲ ਐ ਡੀਜ਼ਲ ਜੀ ਕੰਡੀਸ਼ਨ ਦੀ ਚੰਗੀ ਐ ਕੰਡੀਸ਼ਨ ਦੀ ਚੰਗੀਕਾਰ ਐ ਇੰਜਣ ਟਣਾ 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 ਟਣ ਜੀਸ ਠੀਕ ਐ ਤੇ ਕਾਰ ਚੈੱਕ ਕਰ ਲਓ ਬਈ ਹੈ ਨਾ ਕਾਰ ਬਈ ਪੂਰਾ سونے ਦਾ ਰੁਪਈਆ ਬਈ ਟਾਇਰਾਂ ਪੱਖੋਂ A1 ਬਾਕੀ ਸਾਰਾ ਕੁਝ ਵਧੀਆ ਬਈ ਪੂਰਾ ਰੇਟ ਵੀਰੇ ਰੇਟ ਵੀਰੇ 370 ਜੀ 14 ਮਾਡਲ 14 ਮਾਡਲ 3 ਲੱਖ ਤੇ 70 ਹਜ਼ਾਰ ਦਾ ਰੇਟ ਹੈ ਬਾਕੀ ਮੌਕੇ ਤੇ ਕੁਛ ਨਾ ਕੁਛ ਰਿਗਾਰਡ ਹੋ ਜੂ ਤੁਹਾਡਾ ਬਾਈ ਕਰੀਂ ਜੀ ਮੌਕੇ ਵੰਦਾ ਜੀ ਆਪਾਂ ਮਾਨ ਤਣ ਬੰਦੇ ਦਾ ਕਰਦੇ ਆ ਜੀ ਲਾਸਟ ਗਾਰ ਵੀ ਕਰਨਾ ਪੈਂਦਾ ਜੀ ਹਾਂਜੀ ਆਲਾ ਮਾਨ ਕਰਕੇ ਆਉਂਦਾ ਵੀ ਹੈ ਨਾ ਕੁਛ ਨਾ ਕੁਛ ਤੁਹਾਡਾ ਹੋਊਗਾ ਖਾਲੀ ਤਾਂ ਮੋੜਨਾ ਨਹੀਂ ਆਪਣੇ ਦਾ ਫਰਮਾਨ ਕੇ ਬੰਦਾ ਜੀ ਅੱਛਾ ਇਹ ਸੇਵਨ ਸੀਟਰ ਇਹ ਵੀਰੇ 12 ਜਿਸਟਰ 13 ਹੂੰ ਹੂੰ ਵੀਡੀਆਈਏ ਵੀ ਵਧੀਆ ਘਰ ਹੈ ਆਪਸ਼ਨਲ ਹੈ ਜੀ ਇਹ ਵੀ 에ਅਰ ਵੈਗਾ ਇਸਮਾ ਵੀ ਜੀ ਸੇਵਨ ਸੀਟਰ ਰੇਟ ਹਾਂਜੀ ਸੇਵਨ ਸੀਟਰ ਜੀ ਰੇਟ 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 ਵੀਰੇ ਮਿਲ ਜੇਗਾ लास्ट ਗੱਡੇ 3,60,000 ਦੀ ਜੀ 360 ਦੇ ਵਿੱਚ 60 ਦੀ ਹਾਂਜੀ 7 ਸੀਟਰ ਕਾਰ ਬਾਈ ਔਰ ਠੀਕ ਆ 3 ਲੱਖ ਤੇ 60,000 ਰੁਪਈਆ ਦੇ ਵਿੱਚ ਕਾਰ ਮਿਲਦੀ ਹੈ ਜੀ ਠੀਕ ਹੈ ਹਾਂਜੀ ਤੇ ਬਈ ਔਰੇ ਤੁਹਾਨੂੰ ਜ਼ਿਆਦਾਤਰ ਐਦਾਂ ਹੀ ਕੋਈ ਡਾਕਟਰ ਦੀ ਕਾਰ ਕੋਈ ਐਡਵੋਕੇਟ ਦੀ ਕੋਈ ਜੋਬ ਵਾਲਾ ਨਿਊ ਨਹੀਂ ਹੈ ਵੀ ਆਪਾਂ ਕਹ ਕਹਿ ਦਿੰਦੇ ਕਾਰ ਬਜਾਰ ਵਾਲੇ ਝੂਠਾ ਚੁਰਿਆ ਪੱਲੇ ਕੀ ਵੀ ਚੀਜ਼ ਵਧੀਆ ਹੀ ਖੜਾਣੀ ਹੈਗੀ ਕਸਟਮਰ ਦੀ ਵੀ ਕਾਰ ਹੈ ਜੀ ਵਧੀਆ ਹੀ ਚੀਜ਼ ਵੇਚਣੀ ਹੈ ਜੀ ਉਹ ਨਹੀਂ ਹੈ ਜੀ ਵੀ ਆ ਚੱਕ ਕਰਦੇ ਵਧੀਆ ਹੀ ਕੰਮ ਹੈ ਜੀ ਆਪਣਾ ਹੀ ਬਦਰੀ ਚੀਜ਼ ਹੀ ਦੇਣੀ ਹੈ ਆਪਾਂ ਕਾਰ ਖੜੀ ਰਊ ਉਹਦਾ ਫਾਇਦਾ ਹਾਂਜੀ ਹਾਂ ਬਿਲਕੁਲ ਜੀ ਵੀਰੂ 12 ਸਾਲ ਹੋ ਗਏ ਕੰਮ ਇਹ ਜਿਹੜੇ ਨੂੰ ਗੱਡੀ ਦੇਈ ਵੀ ਅੱਜ ਤੱਕ ਕੋਈ ਆਪਾਂ ਨਾਰਾਜ਼ ਨਹੀਂ ਹੋਇਆ 12 ਸਾਲ ਦੇ ਵਿੱਚ ਚੰਗੀ ਚੀਜ਼ ਦਈ ਹੈ ਠੀਕ ਹੈ ਵੀਰ ਜੀ ਹਾਂਜੀ ਅੱਛਾ ਇਹਦਾ ਰੇਟ 3.60 ਲੱਖ 60000 ਲੋਨ ਹੋ ਜਾਊਗਾ ਹਾਂਜੀ ਰੇਟ ਵੀਰ ਇਹ ਵਧੀਆ ਚੀਜ਼ ਦਾ ਹਮੇਸ਼ਾ ਰੇਟ ਥੋੜਾ 10-20000 ਮਹਗਾ ਹੀ ਹੈ ਉਹੀ ਆਪਾਂ ਸੋਚੀ ਜਾਂਦੇ ਮਾਨੂੰ ਸਵਾ 3 ਦੀ ਮਿਲ ਰਹੀ ਉਹ ਮਿਲ ਰਹੀ ਫਿਰ ਉਹ ਕਿਆ ਫਾਇਦਾ ਬਾਅਦ ਤੱਕ ਪੈਸੇ ਲਾਂਦੇ ਫਿਰਦੇ ਹਾਂ ਜੀ ਠੀਕ ਹੈ ਚੱਲੀਏ ਫਿਰ ਵੀਰੇ ਹਾਂਜੀ ਮਿਲਦੇ ਆ ਬਈ ਹੈਨਾ ਬਹੁਤ ਸ਼ੇਦੀ ਨਵੀਆਂ ਕਾਰਾਂ ਦੇ ਨਾਲ ਆਜੋ ਫਿਰ ਬਈ ਚਾਹ ਪਾਣੀ ਪੀਏ ਬਈ ਹੈਨਾ ਹਾਂਜੀ ਚਾਹ ਪਾਣੀ ਰੋਟੀ ਆ ਕਾਰਾਂ ਤੁਹਾਡੇ ਲਾਵੇ ਖੜੀਆਂ ਇਧਰ ਢਾਬਾ ਬਈ ਹੋਰਾਂ ਦਾ ਤੁਹਾਨੂੰ ਰੋਟੀ ਪਾਣੀ ਖਵਾ ਕੇ ਹੀ ਤੋਰਾਂਗੇ ਬਈ ਬਿਲਕੁਲ ਜੀ ਅਸੀਂ ਗੱਲ ਸੱਚੀ ਗੱਲ